ਪ੍ਰਿੰਸੀਪਲ ਜਤਿੰਦਰ ਸ਼ਰਮਾ, ਜਨਰਲ ਸੈਕਟਰੀ, ਜ਼ਿਲ੍ਹਾ ਖੰਨਾ।
ਤੇ ਕੀ ਹੈਗਾ ਜਿਹੜਾ ਅੱਜ ਦੇ ਰਹੇ ਹੋ ਮੈਸੇਜ?
ਅੱਜ ਸੰਦੇਸ਼ ਇਹ ਹੈ ਜੀ ਵੀ ਸਾਡੇ ਸੀਐਮ ਸਾਹਿਬ ਹਰਿਆਣਾ ਦੇ ਸ਼੍ਰੀ ਨਾਇਬ ਸੈਣੀ ਜੀ ਗਿਆਰਾਂ ਤਰੀਕ ਨੂੰ ਸਮਰਾਲੇ ਦਾਣਾ ਮੰਡੀ ਵਿਖੇ ਆ ਰਹੇ ਨੇ, ਤਾਂ ਉਹ ਇੱਕ ਅਸੀਂ ਬਹੁਤ ਵਿਸ਼ਾਲ ਰੈਲੀ ਕਰਨ ਜਾ ਰਹੇ ਹਾਂ। ਉਸ ਦੇ ਬਾਬਤ ਅੱਜ ਅਸੀਂ ਇੱਥੇ ਮੀਟਿੰਗ ਰੱਖੀ ਸੀ।
ਤੇ ਇਹਦਾ ਕੀ ਹੈ ਮੋਟਿਵ ਜਿਹੜੀ ਰੈਲੀ ਕਰਨ ਜਾ ਰਹੇ ਹੋ?
ਮੋਟਿਵ ਇਹ ਹੈ ਜੀ ਵੀ ਹੁਣ ਦੋ ਹਜ਼ਾਰ ਸਤਾਈ ਆ ਰਿਹਾ, ਕਹਿਣ ਨੂੰ ਤਾਂ ਸਾਲ ਹੈਗਾ ਪਰ ਸਾਲ ਹੈ ਨਹੀਂ। ਅਸੀਂ ਇਹ ਤਿਆਰੀ ਕਰੀ ਆ ਆਉਣ ਵਾਲੇ ਜਿਹੜੀ ਇਲੈਕਸ਼ਨ ਆ ਦੋ ਹਜ਼ਾਰ ਸਤਾਈ ਦੀ, ਔਰ ਉਸ ਦਾ ਮੁੱਢ ਬੰਨ੍ਹਿਆ ਅੱਜ ਅਸੀਂ ਖੰਨੇ ਜ਼ਿਲ੍ਹੇ ਦੇ ਵਿੱਚ ਸਮਰਾਲੇ ਤੋਂ। ਇਹ ਖੰਨੇ ਜ਼ਿਲ੍ਹੇ ਦੀ ਰੈਲੀ ਆ ਜੋ ਕਿ ਸਮਰਾਲਾ ਵਿਖੇ ਹੋ ਰਹੀ ਆ।
ਮੇਰਾ ਨਾਮ ਰੂਪੇਸ਼ ਭਾਰਦਵਾਜ ਐਡਵੋਕੇਟ ਹੈ ਜੀ ਮੈਂ ਤੇ ਖੰਨਾ ਮੰਡਲ ਵਨ ਦਾ ਜਨਰਲ ਸੈਕਟਰੀ ਮਹਾਸਚਿਵ। ਮੈਨੂੰ ਪਾਰਟੀ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ, ਉਹ ਜ਼ਿੰਮੇਵਾਰੀ ਅਸੀਂ ਪੂਰੀ ਤਨ ਦਿਲੋਂ ਨਿਭਾ ਰਹੇ ਹਾਂ।
ਤੇ ਸਰ ਗੱਲ ਕਰੀਏ ਜਿਹੜੀ ਰੈਲੀ ਹੋ ਰਹੀ ਹੈ ਜ਼ਿਲ੍ਹਾ ਪੱਧਰੀ, ਕਿਹੜੇ ਕਿਹੜੇ ਉੱਥੇ ਸੀਨੀਅਰ ਲੀਡਰ ਪਹੁੰਚ ਰਹੇ ਨੇ ਰੈਲੀ ਦੇ ਵਿੱਚ?
ਉੱਥੇ ਦੇਖੋ, ਸਾਡੇ ਹਰਿਆਣਾ ਪ੍ਰਦੇਸ਼ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਆ ਰਹੇ ਨੇ। ਉਹ ਰੈਲੀ ਬਹੁਤ ਹੀ ਇੱਕ ਮਹਾ ਰੈਲੀ ਦੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਉਸੇ ਦੇ ਬਾਬਤ ਅਸੀਂ ਅੱਜ ਇੱਥੇ ਸਮਰਾਲੇ ਉਸ ਮੀਟਿੰਗ ਦੇ ਲਈ ਇਕੱਠੇ ਹੋਏ ਹਾਂ।
ਜੇ ਗੱਲ ਕਰੀਏ ਕੀ ਸੁਨੇਹਾ ਦੇ ਰਹੇ ਹੋ ਪੰਜਾਬ ਵਾਸੀਆਂ ਨੂੰ ਰੈਲੀ ਦੇ ਜਿਹੜਾ ਕਰ ਰਹੇ ਹੋ ਰੈਲੀ?
ਦੇਖੋ, ਸਾਡੀ ਰੈਲੀ ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ ਔਰ ਉਹ ਸਕੀਮਾਂ ਆਮ ਪਬਲਿਕ ਪੰਜਾਬ ਤੱਕ ਨਹੀਂ ਪਹੁੰਚ ਰਹੀਆਂ, ਉਹਦੀ ਜਾਣਕਾਰੀ ਪੂਰੀ ਉਸ ਰੈਲੀ ਦੇ ਵਿੱਚ ਮੁੱਖ ਮੰਤਰੀ ਨਾਇਬ ਸੈਣੀ ਜੀ ਦੇਣਗੇ। ਮੇਰਾ ਪੂਰੀ ਆਮ ਜਨਤਾ ਨੂੰ ਇਹ ਸੰਦੇਸ਼ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤਾਂ ਪੂਰਾ ਜ਼ੋਰ ਲਾ ਰਹੇ ਨੇ, ਰੈਲੀ ਸਾਡੀ ਬਹੁਤ ਹੀ ਮਹਾ ਰੈਲੀ ਹੋਣ ਵਾਲੀ ਹੈ ਇਹ। ਇਸ ਦੇ ਨਾਲ ਇੱਕ ਸੰਦੇਸ਼ ਆਮ ਪਬਲਿਕ ਨੂੰ ਉਸ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਪੰਜਾਬ ਸਰਕਾਰ ਵੱਲੋਂ ਆਮ ਪਬਲਿਕ ਤੱਕ ਨਹੀਂ ਪਹੁੰਚਣ ਦਿੱਤੀਆਂ ਜਾ ਰਹੀਆਂ ਕਿਉਂਕਿ ਉਹ ਕੇਂਦਰ ਸਰਕਾਰ ਦੀਆਂ ਨੇ, ਉਹ ਸਾਰੀਆਂ ਦੇ ਬਾਰੇ ਜਾਣਕਾਰੀ ਆਮ ਜਨਤਾ ਨੂੰ ਹੋਊਗੀ। ਹਰ ਇੱਕ ਬੰਦੇ ਨੂੰ ਇਸ ਰੈਲੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਨਾਇਬ ਸੈਣੀ ਜੀ ਦੇ ਵਿਚਾਰ ਸੁਣਨੇ ਚਾਹੀਦੇ ਨੇ।
ਨਾਮ ਤੇ ਉਹਦਾ ਦੱਸੋ ਜੀ।
ਮੈਂ ਸੰਜੀਵ ਲੀਹਲ, ਵਾਈਸ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਖੰਨਾ, ਮਾਛੀਵਾੜਾ ਦਾ ਰਹਿਣ ਵਾਲਾ ਹਾਂ ਜੀ। ਜਿਹੜੀ ਰੈਲੀ ਗਿਆਰਾਂ ਤਰੀਕ ਨੂੰ ਸੈਣੀ ਸਾਹਿਬ ਆ ਰਹੇ ਨੇ, ਉਹ ਰੈਲੀ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਵੱਲੋਂ ਮੈਨੇਜਮੈਂਟ ਕੀਤੀ ਗਈ ਹੈ ਔਰ ਉਹਦੇ ਇੰਚਾਰਜ ਨਿਸ਼ੂ ਸ਼ਰਮਾ ਜੀ ਨੇ, ਜਿਹੜੇ ਕਿ ਦਿਨ ਰਾਤ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਉਹ ਮਿਹਨਤ ਕਰ ਰਹੇ ਨੇ। ਔਰ ਜਿਹੜੀ ਸਾਡੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ, ਬੀਜੇਪੀ ਦੀ ਪੂਰੀ ਲੀਡਰਸ਼ਿਪ ਆ, ਉਹ ਹਰੇਕ ਹਰੇਕ ਲੀਡਰਸ਼ਿਪ ਇੱਥੇ ਸਮਰਾਲੇ 'ਚ ਪਹੁੰਚ ਰਹੀ ਹੈ ਔਰ ਇਸ ਰੈਲੀ ਨੂੰ ਅਸੀਂ ਮਹਾ ਰੈਲੀ ਬਣਾ ਕੇ ਦਿਖਾਣੀ ਆ ਵੀ ਆਹ ਸਮਰਾਲੇ ਦਾ ਜਿਹੜੀ ਹੈਗੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਹੋਣਾ ਆ, ਉਹ ਦੋ ਹਜ਼ਾਰ ਸਤਾਈ ਜਿਹੜਾ ਦਾ ਨੀਂਹ ਹੈ ਉਹ ਇਸ ਰੈਲੀ ਤੋਂ ਰੱਖਿਆ ਜਾਵੇਗਾ। ਔਰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸੀਟ ਜਿੱਤ ਕੇ ਨਿਸ਼ੂ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ, ਜਿਹਦੇ ਵਿੱਚ ਸਾਡਾ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਹੋਏਗਾ, ਉਹਦੇ ਵਿੱਚ ਸਾਡੇ ਨੀਸ਼ੂ ਸ਼ਰਮਾ ਜੀ ਵੀ ਮੌਜੂਦ ਹੋਣਗੇ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਅਪੀਲ ਕਰਨ ਲੱਗੇ ਹਾਂ ਜੀ ਸਾਰਾ ਹਲਕਾ ਵਾਸੀਆਂ ਨੂੰ, ਸਾਰਾ ਜ਼ਿਲ੍ਹਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਿ ਗਿਆਰਾਂ ਤਰੀਕ ਦਿਨ ਐਤਵਾਰ ਨੂੰ ਜੀ ਮਾਨਯੋਗ ਮੁੱਖ ਮੰਤਰੀ ਹਰਿਆਣਾ ਨਾਇਬ ਸੈਣੀ ਜੀ ਸਾਡੇ ਦਰਮਿਆਨ ਪਹੁੰਚ ਰਹੇ ਨੇ। ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਉਹ ਬਾਹਰਲੀ ਦਾਣਾ ਮੰਡੀ ਦੇ ਵਿੱਚ ਰੱਖਿਆ ਗਿਆ ਜੀ, ਲਿਖਿਆ ਗਿਆ, ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਪਹੁੰਚੋ। ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਡਾ ਸਾਥ ਦਿਓ ਜੀ।